ਹੈ ਲੜਾਈਆਂ ਹੋ ਰਹੀਆਂ।
ਹਾਂਜੀ, ਲੜਾਈਆਂ ਨੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਸਾਡੇ ਚੈਨਲ ਤੇ। ਚਲ ਦਿਖਾਈ ਦਈਏ ਤੁਹਾਨੂੰ ਮਾੜਾ ਜਿਹਾ। ਚਲੀ ਰਾਤ ਦਾ ਟਾਈਮ ਹੈ, ਰਾਤ ਦੇ ਦਸ ਤੋਂ ਵੀ ਉੱਤੇ ਟਾਈਮ ਹੋ ਡਿਆ। ਮੈਂ ਸੌ ਸਾਢੇ ਦਸ ਮੈਂ ਸੌਂ ਡਈ ਸੀ ਤੇ ਅਚਾਨਕ ਮੈਂ ਵੇਖਿਆ ਕਿ ਬੱਚਾ ਪਾਰਟੀ ਆਨੂੰ ਨੀਂਦਾਂ ਆਈਆਂ ਤੇ ਬੱਚੇ ਪਾਰਟੀ ਕਿਤੇ ਇੰਜ ਕਿਤੇ ਫਰੈਸ਼ ਹੋਏ ਫਿਰਨ ਡੇ ਆ।
ਸਾਢੇ ਦਸ, ਸਾਢੇ ਦਸ। ਸਾਨੂੰ ਨੀਂਦ ਆਈ ਆ।
ਤੇ ਅਸੀਂ ਤਾਂ ਫਿਰ ਸਾਰਾ ਦਿਨ ਦੇ ਥੱਕੇ ਥੁੱਕੇ ਹੁੰਨੇ ਕੰਮ ਕੁਮ ਕਰਕੇ। ਤੇ ਤੁਹਾਨੂੰ ਦਿਖਾਉਂਦੇ ਆ ਕਿ ਇਹ ਕੀ ਕਰਦੇ ਪਏ ਆ।
ਅੱਜ ਗਰਮੀ ਹੈ ਨਾ ਥੋੜੀ।
ਗਰਮੀ ਤੇ ਹੈਗੀ ਆ, ਗਰਮੀ ਤਾਂ ਵਾਧੂ। ਹੁਣ ਸਾਡੇ ਘਰ ਖਲਾਰਾ ਵੇਖੋ ਜੀ ਤੁਸੀਂ। ਪਹਿਲਾਂ ਤੇ ਸਾਡਾ ਖਲਾਰਾ ਚੈੱਕ ਕਰੋ। ਤੇ ਮੈਨੂੰ ਫਿਰ ਉਬਾਸੀ ਆਈ ਕਿਉਂਕਿ ਮੈਂ ਤੇ ਅੱਠ, ਸਾਢੇ ਅੱਠ, ਨੌ ਵਜੇ ਸੌਂ ਜਾਂਦੀ ਹੁਣ। ਸਾਰਾ ਦਿਨ ਕੰਮ 'ਚ ਨਿਕਲ ਜਾਂਦਾ ਸਾਡਾ। ਖਲਾਰਾ ਵੇਖੋ ਤੁਸੀਂ ਸਾਡੇ ਘਰ 'ਚ। ਤੇ ਇਹ ਹੈ ਡਰਾਇੰਗ ਰੂਮ ਦਾ ਸਾਰਾ ਸਮਾਨ ਕੱਢਿਆ ਪਿਆ, ਇਸ ਤਰ੍ਹਾਂ ਹੀ ਵਾਈਟ ਵਾਸ਼ ਹੁੰਦਾ ਪਿਆ, ਉਹਦੇ ਕਰਕੇ ਬਹੁਤ ਹੀ ਜ਼ਿਆਦਾ ਖਲਾਰਾ ਸਾਡੇ ਘਰ 'ਚ। ਤੇ ਇਹ ਮੇਰੀਆਂ ਭਤੀਜੀਆਂ ਸੁੱਖ ਨਾਲ ਆਈਆਂ ਨੇ। ਹੈਲੋ, ਹਾਂਜੀ ਜੀ, ਇਹ ਪੜ੍ਹ ਰਹੇ ਨੇ ਭੈਣ ਜੀ।
ਉਹ ਕਾਫੀ ਬੀਟ ਕਰ ਰਹੇ ਨੇ ਤੇ
ਤੇ ਉੱਧਰ ਵੇਖੋ, ਉਹ ਵੇਖੋ ਤਿੰਨ ਜਣੇ। ਸਾਵਲ ਨੇ ਸਿਰ ਧੋਤਾ। ਸਵੇਰੇ ਅਸੀਂ ਕਿਤੇ ਫੰਕਸ਼ਨ ਤੇ ਜਾਣਾ ਸੀ ਤੇ ਵੈਸੇ ਵੀ ਮੈਂ ਸੈਚਰਡੇ ਨੂੰ ਸਿਰ ਧੋ ਦਿੰਦੀ, ਆਪਣਾ ਵੀ ਧੋ ਲਿਆ, ਸਾਵਲ ਦਾ ਵੀ ਧੋ ਧੋ ਸਾਵਲ ਨੇ ਆਪੇ ਧੋਤਾ। ਤੇ ਇਹ ਤਿੰਨ ਜਣੇ ਵੇਖੋ ਕੀ ਕਰਨ ਡੇ। ਵੇਖੋ ਕਾਫੀ ਬਣਦੀ। ਸਾਢੇ ਦਸ ਵੱਜ ਗਏ ਆ, ਸਾਢੇ ਦਸ ਕਿਤੇ। ਓਏ ਹੋਏ,
ਮੋਟੇ ਮੋਟੇ
ਹਮ।
ਉਹ ਦੋ ਮਿੰਟ ਮੈਨੂੰ ਤਾਂ ਮੈਂ ਤਾਂ ਕਰਨਾ ਆਪਣੀ।
ਇਹ ਕੀ ਹੁੰਦਾ ਪਿਆ?
ਮੈਨੂੰ ਆਪਣੀ ਤਾਂ ਕਰਨ ਦੋ।
ਮਿੰਟ ਨਹੀਂ ਲੱਗਦਾ ਸੈੱਲ ਜਿਹੜੇ ਜਿੰਨੇ ਪਾਏ ਨਾ, ਮੈਂ ਕਿਹਾ ਉਦੋਂ ਕੀ ਚੱਕਰ ਕੀ
ਸਾਵਲ।
ਸੈੱਲ ਨਵੇਂ ਲਿਆਂਦੇ ਸੀ।
ਬਾਤ ਹੈ। ਮੈਂ ਕਿਹਾ ਵਧੀਆ ਕੀਤਾ ਜਿਹਨੇ ਵੀ ਕੀਤਾ, ਜਿਹਨੇ ਸੈੱਲ ਪਾਏ ਆ।
ਕੀ ਕੀਤਾ?
ਪਾਏ ਮੈਂ ਹੀ ਆ।
ਨਹੀਂ ਪਾਏ, ਪਾ ਲਏ ਉਹ ਨਵੇਂ ਵਾਲੇ ਜਿਹੜੇ ਲਿਆਂਦੇ ਸੀ?
ਹਾਂਜੀ।
ਤੇ
ਕੀ ਬਾਤ ਹੈ। ਮੈਂ ਕਿਹਾ ਸ਼ੁਰਲੀ ਸ਼ੁਰਲੀ ਮਾਰ ਦਿੰਦੇ
ਕੌਣ ਕੌਣ ਕਾਫੀ ਪੀ ਰਿਹਾ ਹੁਣ?
ਸਾਰੇ।
ਦੀਦੀ ਨੂੰ ਬਣਾਤੀ ਆ
ਸਾਰੇ?
ਨਾ।
ਤੁਹਾਡੇ ਤੇ ਪਾਪਾ ਤੋਂ ਇਲਾਵਾ ਸਾਰੇ।
ਉਹਨਾਂ ਨੂੰ ਬੁਲਾ। ਦੀ ਤੁਹਾਡੇ ਲਈ ਕੋਈ ਨਹੀਂ ਬਣਾਉਣ ਡਿਆ, ਕੋਈ ਨਹੀਂ
ਅੱਛਾ,
ਬਣਾ
ਬਣਾਉਣ ਡਿਆ ਤੁਹਾਡੇ
ਇਹਨੂੰ
ਯਾਰ, ਮੈਂ ਮੈਂ
ਲਈ।
ਚੰਗੇ ਬੀਟ ਕਰ, ਮੇਰੀ ਬੀਟ ਕਰਿਓ ਯਾਰ।
ਮੈਨੂੰ ਮੈਨੂੰ ਤਾਂ ਕਰਨ ਦੇ। ਨਹੀਂ, ਛੱਡ ਪਰੇ ਯਾਰ।
ਸਾਡੇ ਲਈ ਨਹੀਂ ਹੈ, ਬਾਕੀ ਸਾਰਿਆਂ ਲਈ ਹੈ।
ਉੱਤੇ ਤੇ ਹੁੰਦੀ, ਛੱਡ ਤੁਸੀਂ।
ਉਸ ਤੋਂ ਬਾਅਦ
ਇੱਧਰ ਵੀ ਖੋਲੋ ਯਾਰ, ਵੇਖੋ।
ਚਲਾ ਲਈ।
ਮੈਂ, ਉਸ ਤੋਂ ਬਾਅਦ ਮੇਰੀ ਹੀ।
ਰੁਕ ਜਾ, ਮੈਨੂੰ ਕਰਨ ਦੇ ਯਾਰ।
ਉਹ ਤੁਮ ਵੀਰ ਜੀ ਪਹਿਲਾਂ ਮੇਰੀ ਕਰੋ ਯਾਰ, ਮੇਰੀ ਕਰੋ ਯਾਰ।
ਉਹ ਮੈਨੂੰ ਕਰਨ ਦੇ, ਛੱਡ ਸਹੀ ਇੱਕ ਮਿੰਟ।
ਓਹੋ, ਵੇਖੋ ਲੜਾਈ, ਕਾਫੀ ਤੋਂ ਹੀ ਲੜਾਈ ਹੋ ਜਾਂਦੀ ਇਹਨਾਂ ਦੀ। ਇਹਨਾਂ ਵੱਲ ਵੇਖ ਕੇ ਮੈਨੂੰ ਭੁੱਖ ਲੱਗੀ।
ਬਸ ਹੁਣ ਖੁੱਲ ਗਿਆ ਕੰਮ, ਚਲੋ ਜੀ। ਇਹ ਮੈਂ ਤਾਂ ਖੋਲਣ ਹੀ ਡਈ, ਮੇਰੇ ਕੋਲ ਤਾਂ ਪੈਕਟ ਖੁੱਲਿਆ ਨਹੀਂ।
ਇੰਨੀ ਸਾਡੀ ਦਾਦੀਆਂ ਸਾਡੀ ਦਾਦੀਆਂ
ਹੂੰ ਹੂੰ
ਪਤਾ ਨਹੀਂ, ਮੈਂ ਵਿੱਚ ਦੁੱਧ ਪਾ ਲਿਆ।
ਇਹ
ਸਾਵਲ।
ਬੱਲੇ ਸਾਲ ਕਮਾਲ ਹੋਈ ਪਈ ਫਿਰ ਇਹ।
ਕੀ ਬਾਤ ਹੈ ਭਾਜੀ, ਕੀ ਬਾਤ ਹੈ। ਮੈਂ ਕਿਹਾ ਕੀ ਬਾਤ ਹੈ, ਮੇਰੇ ਲਈ ਨਹੀਂ
ਸਾਵਲ ਦੇ ਵਾਲ ਵੇਖੋ ਤੁਸੀਂ,
ਤੂੰ ਵਿੱਚ ਖਾਣੀ ਭਾਈ ਤੇ ਫਿਰ ਇਦਾਂ ਦੀ
ਭਾਜੀ ਆ।
ਇੰਨੇ ਲੰਬੇ ਵਾਲ।
ਬਣਾ ਸਾਡੀ ਦਾਦੀਆਂ।
ਸਭ ਵਾਲ ਸੁੱਕੇ ਨਹੀਂ ਜੇ।
ਨਹੀਂ ਮੰਮਾ ਜੀ।
ਇੱਧਰ ਆਪਣਾ ਇਹਨਾਂ ਨੇ ਖਾਣ ਪੀਣ ਵਾਲਾ ਸਮਾਨ ਰੱਖਿਆ
ਬਸ ਕਰੋ, ਤੂੰ ਸਾਰਾ ਟਾਈਮ ਹੈ ਹੋਣਾ ਸੀ ਨਹੀਂ ਕਰਨੀ।
ਨਹੀਂ ਹੁਣ ਨਹੀਂ ਯਾਰ, ਕੀ ਆ ਯਾਰ, ਕਿੰਨੀ ਖੰਡ ਪਾਈ ਦੀ
ਤੇ ਬਸ ਹੁਣ ਸ਼ੁਰੂ ਹੋ ਗਿਆ ਕੰਮ। ਹੁਣ ਇਹ ਖੰਡ ਰੱਜ ਰੱਜ ਕੇ ਪਾਓ।
ਯਾਰ? ਐਵੇਂ ਨਾ ਇਹ ਕਲੋ ਕਲੋਲਾਂ ਹੀ ਨੇ ਸਾਰੀਆਂ।
ਕੀ ਹੋਇਆ? ਕਿਉਂ ਕਲੋਲਾਂ ਕਿਉਂ ਨੇ?
ਪਰ ਇਹ ਲੱਗੂ ਲੱਗਣ ਨਹੀਂ ਮੇਰੇ ਕਹਤੇ ਚੱਲਣਾ।
ਸਭ ਦੀ ਕੋਲਡ ਆ।
ਯੈਸ।
ਇਹ ਤਾਂ ਇਹ ਤਾਂ ਸੈੱਲ ਡਾਊਨ ਹੀ ਹੋ ਗਿਆ ਦੇ। ਸਭ ਦਿਖਾਈ, ਮੈਂ ਲੈਣਾ ਨਹੀਂ ਆ। ਵੇਖੋ ਵੇਖੋ ਤੁਸੀਂ ਕਿੰਨੀ ਵਧੀਆ ਬਣਾਈ ਆ ਇਹਨਾਂ ਨੇ ਪਰੌਤ।
ਮੰਮਾ। ਹਾਂਜੀ। ਮੰਮਾ ਜੀ ਤੇ ਗਈ, ਮੈਂ ਲੈਣਾ ਨਹੀਂ ਆ।
ਲੈ ਹੂੰ ਕੌੜੀ।
ਕਿਆ?
ਤੇ ਕੌੜੀ ਖਾਈ, ਕੌੜੀ ਖਾਈ ਜੀ।
ਤੂੰ ਦੁੱਧ ਵਿੱਚ ਪਾਇਆ ਨਹੀਂ।
ਮੈਂ ਕਿਹਾ ਸ਼ਾਇਦ ਚੀਨੀ ਪਾਈ ਆ। ਬਹੁਤ ਕੌੜੀ।
ਪਾਈ ਆ, ਪਰ ਥੋੜੀ ਹੋਰ ਪਾਣੀ ਆ।
ਸਭ ਸਾ
ਤੁਸੀਂ ਇਦਾਂ ਹੀ ਵੀਡੀਓ ਤੁਸੀਂ ਚੰਗੀ ਤਰ੍ਹਾਂ ਵੀਡੀਓ ਨਹੀਂ ਕੀਤੀ।
ਹੈ।
ਮੈਂ ਤਾਂ ਸੌਦਾ ਦੇ ਝੂਟੇ ਲਿਆਇਆ ਮੈਂ।
ਹੂੰ ਹੂੰ
ਕੀ ਬਾਤ ਹੈ ਭਾਜੀ! ਓਹ ਹੋ, ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ!
ਚਲੋ ਹੁਣ ਮੇਰੇ ਯਾਰ, ਮੇਰਾ ਤਾਂ ਸੈੱਲ
ਇੱਕ ਸਿਪ ਲੈਣਾ,
ਕੀ ਬਾਤ ਹੈ!
ਥੋੜਾ ਡਾਊਨ ਹੋ ਜਾਣਾ ਹੈ।
ਇੱਕ ਸਿਪ ਲੈਣਾ।
ਮੇਰੀ ਹੋ ਚਾਵਲ।
ਲੈ ਲਓ, ਲੈ ਲਓ, ਤੁਹਾਡੀ ਕਾਫੀ ਏ। ਤੂੰ ਖੰਡ ਵੀ ਪਾਈ ਸੀ?
ਪਾਈ ਹੈਗੀ, ਪਰ ਬਹੁਤ ਘੱਟ ਪਾਈ ਸੀ।
ਕਿੱਦਾਂ?
ਤੇਰੇ ਲਈ ਖੰਡ ਘੱਟ ਹੋਣੀ ਆ। ਮੈਨੂੰ ਵੇਖਣ ਡਿਆ ਕਿ ਮੰਮਾ ਉੱਤੋਂ ਜਾਵੇ ਤਾਂ ਮੈਂ ਖੰਡ ਹੋਰ ਪਾਵਾਂ।
ਹਾਂ, ਖੰਡ ਘੱਟ ਆ, ਪਰ ਠੀਕ ਆ, ਕੋਈ ਨਹੀਂ, ਓਕੇ।
ਆ ਕੀ ਆ?
ਓਹ।
ਹਾਂ, ਇਹ ਕੀਤਾ ਵਾ।
ਉਹ ਕੀ ਕੰਮ ਆ?
ਇਹ ਕਿਹਦੀ ਡੋਲੀ ਆ?
ਗਲਾਸ ਨਹੀਂ ਤੋੜ ਲਿਆ ਕੋਈ? ਇਹ ਕਿੱਦਾਂ?
ਮੇਰੇ ਟੁੱਟਾ ਨਹੀਂ ਗਾ।
ਮੈਨੂੰ ਤੂੰ ਵੇਖ ਲਾ।
ਨਾ ਟੁੱਟਾ ਦਾ ਹੁਣ ਪਤਾ ਲੱਗ ਜਾਣਾ।
ਜੱਪ ਤੇਰਾ।
ਨਹੀਂ।
ਕੋਈ ਨਹੀਂ ਮਾਰਦੀ ਪੋਚਾ।
ਸਾਫ਼ ਸਾਫ਼ ਕਰੋ, ਸਾਫ਼ ਸਾਫ਼।
ਭਾਈ ਲੈ
ਮੈਂ ਨਹੀਂ ਕੀਤਾ, ਮੈਂ ਕਿਉਂ ਕਰਾਂ?
ਹੂੰ
ਇਹ ਗੱਲ ਗਲਤ ਆ ਫਿਰ ਤੁਹਾਡੀ ਵੀ।
ਆ ਪਾਣੀ ਹੈ ਨਾ ਕਿ ਉਹ।
ਇਹ ਗੱਲ ਗਲਤ ਆ। ਇਹਨੂੰ ਸਾ ਇਹ ਵੇਖੋ ਇਹਨੂੰ ਇਹਨੂੰ ਸਾਫ਼ ਕਰੋ। ਖਲਾਰਾ ਪਾ ਕੇ ਸਾਰੇ ਕਹਿੰਦੇ ਅਸੀਂ ਨਹੀਂ ਕੀਤਾ।
ਚਾਵਲ।
ਇਹਨੂੰ ਸਾਫ਼ ਕਰੋ ਇਹਨੂੰ।
ਇੱਧਰ ਨਾ ਖੰਡ ਵੱਖਰੀ ਦਿਸਦੀ ਆ। ਅੱਛਾ, ਪਾ ਵੀ ਲਈ ਆ। ਮੈਨੂੰ ਲੱਗਦਾ ਤੁਸੀਂ ਤਿੰਨੇ ਪੀਓਗੇ, ਜਿਹੜੇ ਉੱਥੇ ਤੁਹਾਨੂੰ ਦੋ ਜਣੇ ਵੇਟ ਕਰਨ ਦੇ, ਉਹਨਾਂ ਨੂੰ ਨਹੀਂ ਮਿਲਣਾ ਕੁਝ।
ਚਲੋ।
ਨਹੀਂ, ਭੁੱਜਨੇ ਨਹੀਂ ਪੀਣੀ, ਦੀਦੀ ਨੇ ਪੀਣੀ, ਆਪੇ ਬਣਾਉਣੀ ਆਪਣੀ।
ਹਾਏ, ਦੀਦੀ ਜੀ ਨੂੰ ਬਣਾ ਦੋ।
ਅੱਛਾ ਕਰੋ ਯਾਰ।
ਮੇਰਾ ਜੀ ਦਾ
ਕਿਆ ਮੈਂ ਬੱਚਿਆਂ ਨੂੰ ਕਾਫੀ ਨਹੀਂ ਪੀਣੀ ਚਾਹੀਦੀ?
ਸਹੀ ਗੱਲ ਆ, ਮੈਂ ਵੀ ਪੀਲਾ ਮੈਂ ਤੇ ਆਈ।
ਪੀਣੀ ਚਾਹੀਦੀ। ਹੂੰ, ਔਰ ਤੂੰ ਜਿਹੜਾ ਬੁੱਢਾ ਹੋ ਗਿਆ।
ਚਲੋ ਮੇਰੇ ਤੇ, ਚਲੋ ਮੈਂ ਬਸ ਕਰ ਤੂੰ ਤੇ ਜਖਣੇ ਕੋਲ ਛੜੀ ਵਿਚਾਰੀ ਦੀ।
ਹੂੰ, ਮੈਂ ਤੇ ਜੋ
ਕਿਆ ਬਾਤ ਹੈ ਤੁਹਾਡੀਆਂ ਕਾਫੀਆਂ, ਮੈਂ ਗਿਆ ਕਮਾਲ ਹੀ ਨੇ, ਮੈਂ ਗਿਆ ਕੀ ਦੱਸਾਂ ਤੁਹਾਨੂੰ ਹੁਣ ਬੱਲੇ ਬੱਲੇ।
ਹੂੰ, ਸ਼ੁਰੂ ਕਿਤੇ ਕੀਤੀ ਸੀ?
ਮੈਂ
ਚੱਲ ਬਸ ਕਰ।
ਹਾਂ, ਫਿਰ
ਮੇਰੀ ਵੀ ਨਾ ਬਣੀ ਆਹੋ ਜੀ ਤਾਂ ਮੈਨੂੰ ਉਹ ਬੱਲੇ ਤੇਰੇ, ਮੈਂ ਗਿਆ ਕਿਆ ਨਜ਼ਾਰੇ ਨੇ।
ਯਾ
ਇੱਧਰ ਖਾਈ ਇਹ ਆਈ ਇੱਧਰ। ਕਿਆ ਬਾਤ ਹੈ ਇਹ।
ਜੀ, ਤੁਹਾਡੇ ਲਈ ਕੋਈ ਨਹੀਂ ਬਣਾ।
ਛੱਡ ਨਹੀਂ, ਮੈਂ ਛੱਡੀ ਹਾਂ ਸੀ।
ਮੈਂ
ਰਾਮ ਦੀਦੀ।
ਛੱਡ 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 ਛੱਡ।
ਖੋਲਣ ਤੇ ਮੇਰੀ ਨਾ ਬਣੀ ਹੋਈ।
ਮੇਰੇ ਕੋਲ
ਵਾਹ, ਇਹ ਕਿੰਨੀ ਜਲਦੀ ਕਿੱਦਾਂ ਹੋ ਗਈ?
ਮੇਰਾ ਕਮਾਲ।
ਕਿਉਂਕਿ ਬੀਟਰ ਦੇ ਵਿੱਚ ਨਵੇਂ ਸੈੱਲ ਪਾਏ ਨੇ।
ਸਹੀ ਗੱਲ ਆ।
ਕੀ ਖਿੱਚਿਆ ਖਿੱਚਿਆ ਤਾਂ ਖਾ ਦਿੰਦੇ ਨੇ।
ਲੈ।
ਮੈਂ ਨਹੀਂ ਖਿੱਚਿਆ, ਮੈਂ ਉਹਦੇ ਭਾਈ ਮੈਂ ਦੱਸਾਂ ਕੀ ਹੈ, ਮੈਂ ਨਹੀਂ ਇਹ ਵੇਖਦਾ ਕਿ ਕਿੱਦਾਂ ਦੀ ਖਿੱਚੀ ਗਈ ਆ ਫੋਟੋ, ਮੈਂ ਵੇਖਦਾ ਕਿ ਹਾਂ ਵੀ ਕਿਆ ਹੈ।
ਮੇਰੀ ਟੈਕਨੀਕ ਕਾਪੀ ਕਰਨ ਦੇ ਦੀਦੀ।
ਹੂੰ।
ਬਟ ਇਤਨੀ ਅੱਛੀ ਨਹੀਂ ਲੱਗ ਰਹੀ। ਤੈਨੂੰ ਕਰਨੀ ਨਹੀਂ ਆਈ।
Because ਮੇਰੀ ਵੀ ਕਈ ਆਲਮੋਸਟ ਬਟ ਹੋਈ ਹੈ।
ਨਹੀਂ।
ਉਹ ਦੁੱਧ ਪਾਵਾਂ ਚ।
ਮੈਂ ਕਿਹਾ ਇੱਕ ਦੋ ਲੈ ਲਓ। ਇਹ ਸਾਢੇ ਦਸ ਗਿਆਰਾਂ ਵਜੇ ਚੱਲੇ, ਰੋਟੀ ਦਾ ਕਿਹੜਾ ਟਾਈਮ ਵੀ, ਕਮਾਲ ਹੀ ਹੋਈ ਪਈ ਤੁਹਾਡੇ ਵਾਲੀ।
ਮੇਰੀ ਕਿੱਥੇ? ਐਕਸਕਿਊਜ਼ ਮੀ, ਮੇਰੀ ਕਿੱਥੇ ਆ?
ਹਾਂ, ਰਾਤ ਨੂੰ ਵੀ ਰਾਤ ਨੂੰ ਵੀ ਛਾਪੇ ਚੈੱਕ ਹੋਣ ਡੇ ਰੋਟੀਆਂ ਵਾਲੇ, ਰੋਟੀ ਵਾਲਾ ਛਾਪਾ।
ਮੈਂ ਨਹੀਂ ਮੈਂ ਨਾ
ਉਹ ਲੱਭ ਨਾ, ਰੱਬ ਦਾ ਫੁਲਕਾ ਆ।
ਮੈਂ ਖਾ ਵੀ ਲਿਆ।
ਤੇ ਕਿਹਦਾ ਫੁਲਕਾ ਹੈ?
ਮੈਂ ਇੱਕ ਹੀ ਖਾਧਾ ਬਸ।
ਉਹ ਹੱਦ ਹੋ ਗਈ ਹੈ। ਚਲੋ ਠੀਕ ਆ।
ਮੇਰੀ ਕਿੱਥੇ ਆ?
ਤੇਰੀ ਕਿਸੇ ਨੇ ਨਹੀਂ ਬਣਾਈ।
ਆਹਾ ਦੀਦੀ, ਆ ਕੀ ਆ ਗਈ?
ਉਹ ਬੱਲੇ ਓਏ।
ਉਹ ਮੇਰੀ ਲੈ ਕੇ ਚੱਲ ਗਈ ਜੇ।
ਅਰੇ ਰਾਵ ਰਾ ਓ ਓ ਚੋਰਾ ਨੂੰ ਔਰ ਹਾਏ ਰਾਵ ਰਾਵ ਢੋਲ ਜੜੀ ਰੱਬ ਧਿਆਨ ਨਾਲ।
ਸਟਾਰਟਿੰਗ ਤੋਂ ਮੈਂ ਹੀ ਇਹਨਾਂ ਨੂੰ ਕਿਹਾ ਬਣਾਉਣ ਨੂੰ ਤੇ ਮੇਰੇ ਲਈ ਬਣਾਈ ਨਹੀਂ ਇਹਨਾਂ ਨੇ।
ਇੱਕ ਇੱਕ ਚਲ ਤੈਨੂੰ ਬਣਾ
ਬਣਾ ਦਿੰਦੇ ਆ, ਬਣਾ ਦਿੰਦੇ।
ਮੈਨੂੰ ਸੇਮ ਇਦਾਂ ਦੀ ਚਾਹੀਦੀ
ਦਿੰਦੇ, ਹੋਰ ਬਣਾ ਦਿੰਦੇ।
ਮੈਂ ਮੈਂ ਠੀਕ ਆ, ਮੈਂ ਬਣਾ ਦੂੰ ਤੁਹਾਨੂੰ, ਬਟ ਆਹ ਛੱਡ ਦੋ, ਆਹ ਛੱਡ ਦੋ।
ਸਾਵਲ, ਸੇਮ ਇਦਾਂ ਦੀ, ਸੇਮ ਇਦਾਂ ਦੀ ਬਣਾਈ ਦੇਗਾ?
ਓਕੇ, ਦੇ ਦੂੰਗਾ,
ਹਾਏ,
ਪ੍ਰੋਮਿਸ ਕਰ, ਪ੍ਰੋਮਿਸ।
ਦੇ ਦੂੰਗਾ, ਪ੍ਰੋਮਿਸ ਕਰੋ, ਠੀਕ ਆ।
ਇਹਨੇ ਆ ਕੀ ਇਹਨੇ ਸਭ ਤੋਂ ਪਹਿਲਾਂ ਬੀਟ ਕੀਤੀ ਸੀ ਕਿਉਂਕਿ ਸੈੱਲ ਨਵੇਂ ਨਵੇਂ ਪਾਏ ਸੀ।
ਆ ਤੇ
ਸੈਲ ਨਵੇਂ ਨਵੇਂ ਨਹੀਂ, ਹੁਣ ਫਿਰ ਤੋਂ ਬਣਾ ਲੈਣਾ।
ਹੁਣ ਨਾ ਡਾਊਨ, ਥੋੜਾ ਡਾਊਨ ਹੋ ਗਿਆ ਨਾ।
ਹਾਏ,
ਆ ਤੁਸੀਂ ਕਿੱਦਾਂ ਦੀ ਬਣਾਈ ਕਮੀਜ਼ ਜੀ?
ਮੈਂ ਵੀਟ ਨਹੀਂ ਹੈਗੀ ਨਾ।
ਕੱਪ ਲੈ ਕੇ ਆਣਾ।
ਤੇ ਕੀਤੀ ਨਹੀਂ।
ਚਾਵਲ ਦੀ ਤਾਂ ਬਹੁਤ ਵਧੀਆ ਬਣੀ ਆ।
ਬੈਸਟ ਆ ਸਾਵਲ ਦੀ।
ਹੂੰ, ਇਹੋ ਜਿਹੀ ਤਾਂ ਤੁਹਾਨੂੰ ਉੱਥੋਂ ਵੀ ਨਹੀਂ ਮਿਲਦੀ ਆਪਣਾ
ਹੂੰ। ਸਦਾ ਕੁਛ।
ਸਟਾਰਬਕਸ ਦੇ ਅੰਦਰ ਕਿੰਨਾ ਚਾਰ ਪੰਜ ਸੌ ਰੁਪਿਆ ਖਰਚਦੇ ਜੇ, ਉਸ ਤੋਂ ਵਧੀਆ ਤੇ ਸਾਵਲ ਘਰੇ ਬਣਾ ਲੈਂਦਾ ਵੀ।
ਯੈਸ।
ਸਾਵਲ ਮੈਨੂੰ ਸੇਮ ਚਾਹੀਦੀ ਇਦਾਂ ਦੀ।
ਹੂੰ,
ਅਬ ਗਾ ਖੰਡ ਪਿੱਛੋਂ।
ਤੈਨੂੰ ਉਹ ਰੇੜੀ ਗੋਲ ਹੋਣੀ ਆ।
ਚਾਵਲ ਮੈਨੂੰ ਸੇਮ ਚਾਹੀਦੀ ਹੈ।
ਕੀ ਕਰਨ ਦੇ ਹੋ?
ਤੇਰੇ ਵਾਲ ਪਿੱਛੇ ਕਰਨੇ ਆ।
ਹੂੰ ਹੂੰ।
ਮੈਂ ਤੇ ਐਵੇਂ ਆਈ ਯਾਰ ਇੱਥੇ, ਐਵੇਂ ਖਾ ਲਿਆ ਤੁਹਾਡੇ ਨਾਲ।
ਓਏ
ਨਿਆਣਿਆਂ ਦਾ ਨਿਆ- ਨਿਆਣਿਆਂ ਤਾਂ ਖਾਣਾ ਖਾਣਾ, ਸਿਆਣੇ ਐਵੇਂ ਵਿੱਚ ਵੜ ਜਾਂਦੇ ਆ ਕੇ।
ਓਏ,
ਨਿਆਣਿਆਂ ਤੋਂ ਕੋਈ ਫਰਕ ਨਹੀਂ ਪੈਂਦਾ, ਜਿੰਨਾ ਮਰਜ਼ੀ ਖਾ ਪੀ ਲਓ। ਪਰ ਖਲਾਰਾ ਵੇਖ ਲਓ ਸਾਡੀ ਕਿਚਨ ਦਾ, ਕਿਉਂਕਿ ਇੱਥੇ ਵੀ ਕੰਮ ਕੁਮ ਚੱਲਦਾ ਪਿਆ। ਅੰਦਰ
चावल आपने ये कैसे बनाई थी? बस मैं
जादू, यह देखो मेरा
ਉੱਤੇ ਆਤੇ ਸਾਰਾ ਕੁਝ ਚੱਲਣ ਡਿਆ।
जादू तो बता दो मुझे।
जादू।
ਇਹ
फिर तो हो गई।
ਤੇ ਹੁਣ ਕਦੀ ਆਰਾਮ ਦੀ ਬਣਦੀ ਪਈ ਆ।
ਰੈਸਿਪੀ ਮੁਝਕੋ ਦੇ ਦੇ।
ਬਾਕੀ ਦੁੱਧ ਫ੍ਰਿਜ 'ਚ ਰੱਖਿਆ ਤੇ ਓਕੇ, ਬਾਏ ਬਾਏ,
यस
ਬਣਾ ਲਈ ਉਹ ਇਹਨੇ ਆ ਵੀ ਬਣਾ ਲਈ ਆ।
ਮੈਂ ਚੱਲੀ ਜੇ। ਬਾਏ ਬਾਏ।
यार इतना ना तो मेरी बनानी नहीं है।
यस
ਮੈਂ ਤੇਰੇ ਬਾਲ ਪੁੱਟਦਾ ਨਹੀਂ।
चावल मेरी भी कर दो।
ਵਰੁਣ ਕਹਿੰਦਾ ਮੈਂ ਤੇਰੇ ਵਾਲ ਫੁੱਟਦੇ ਨਹੀਂ ਤੇ ਮੈਨੂੰ ਦੱਸ ਦੇ ਕਿੱਦਾਂ ਦਾ ਕਿੱਦਾਂ ਬਣਾਉਣਾ ਹੈ।
ਕੋਈ ਜਾਦੂ ਜੂਦੂ ਹੈਗਾ ਇਹਦੇ ਚ ਮੈਨੂੰ ਲੱਗਦਾ।
ਸਾਵਲ ਜੇ ਵਾਕਿਆ ਕਿੰਨਾ ਸੋਹਣਾ ਫਿਰ ਬਣਾ ਲਿਆ ਏ।
ਆ ਕਿੰਨੀ ਜਲਦੀ ਇਦਾਂ ਕਿੱਦਾਂ ਕਰ ਲੈ ਪਿਆ ਤੂੰ? ਮੇਰੇ ਕੋ ਵੀ ਨਹੀਂ ਆਉਂਦੀ। ਇਹਨੇ ਮੈਨੂੰ ਲੱਗਦਾ ਕੁਆਂਟੀਟੀ ਜਿਹੜੀ ਨਾ ਐਗਜ਼ੈਕਟ ਬਹੁਤ ਵਧੀਆ ਲਈ, ਤਾਂ ਕਰਕੇ।
ਲਾ
ਭਾਵੇਂ ਵੱਖਰੀ ਗੱਲ ਤੁੱਕੇ ਨੇ ਸਹੀ, ਪਰ ਵਧੀਆ ਲਈ ਗਈ।
ਯੈਸ। ਤੁੱਕੇ ਨਾਲ ਵੇ, ਤੁੱਕੇ ਨਾਲ ਕਿੰਨੀ ਵਾਰ ਕਾਫੀ ਬਣਾਈ ਆ ਮੈਂ।
ਤੂੰ ਕਹੋਗੇ ਵੀ ਐਡੀ ਕੀਤੀ ਇਹਦੇ
ਪਾਣੀ
ਵਿੱਚ ਪਾਣੀ ਵਿੱਚ
ਵਿੱਚ।
ਇੰਨਾ ਜ਼ਿਆਦਾ ਪਾਣੀ ਪਾਤਾ ਹੀ।
ਮੇਰੀ ਗੱਲ ਸੁਣੋ, ਚਾਵਲ ਐਕਸਪਰਟ ਬਣ ਗਿਆ ਵੀ ਹੁਣ।
ਇਹ ਕਿਹਦੀ ਜੱਗਦੀ ਆ? ਇਹ ਜੱਗਦੀ ਆ।
ਇਹਨੂੰ ਨਾ ਲਵਾ ਦਈਏ ਉੱਥੇ ਸਟਾਰਬਕਸ ਤੇ। ਓਏ ਹਾਏ ਵੀ ਮੈਨੂੰ ਪਤਾ ਹੀ ਤੂੰ ਖੰਡ ਪਾਉਣੀ ਪਾਉਣੀ। ਓਏ ਹੋਏ ਹੋਏ ਹੋਏ, ਵੇਖ ਲਓ ਹਾਲ।
ਪਾ ਲੈਣੀ ਆ।
ਆਂਢੀਆਂ ਗੁਆਂਢੀਆਂ ਨੂੰ ਵੀ ਠਾ ਲਓ ਸੁੱਤਿਆਂ ਨੂੰ।
ਖੰਡ ਹੋਰ ਪੀਸੋ।
ਬਸ ਠੀਕ ਆ, ਖੰਡ ਪੀਸੀ ਜਾਓ, ਖਾਈ ਜਾਓ ਤੇ ਪਾਈ ਜਾਓ, ਠੀਕ ਆ। ਹਾਂ ਆ ਆ ਵੇਖ ਲਓ ਜੀ, ਸਾਰੇ ਜਣੇ ਇਕੱਠੇ ਹੋਏ ਆ।
ਪਾਣੀ ਜ਼ਿਆਦਾ ਵਾ, ਤੁਸੀਂ ਪਹਿਲਾਂ ਹੀ ਪਹਿਲਾਂ ਪਾਣੀ ਜ਼ਿਆਦਾ ਪਾ ਲਿਆ ਸੀ। ਸਟਾਰਟਿੰਗ 'ਚ ਪਾਣੀ ਜ਼ਿਆਦਾ ਪਾ ਲਿਆ।
ਇਹ ਮੇਰੀਆਂ ਭਤੀਜੀਆਂ ਪਹਿਲੀ ਵਾਰ ਬੱਸ ਤੇ ਆਈਆਂ ਇੱਥੇ
ਤੈਨੂੰ ਕਿੰਨੀ ਪਿਆਸ ਸੀ?
ਤੁਸੀਂ ਪਹਿਲਾਂ ਹੀ ਪਾਣੀ ਜ਼ਿਆਦਾ ਪਾਇਆ ਸੀ।
ਆਪਣੇ ਭਰਾ ਦੇ ਨਾਲ। ਵਰੁਣ ਲੈ ਕੇ ਆਇਆ ਇਹਨਾਂ ਨੂੰ।
ਮੈਂ ਪਾਣੀ ਪਾਉਣ ਲੱਗੀ ਸੀ।
ਤੁਹਾਡੀ ਕਿੱਥੇ ਆ?
ਤੇ ਮੇਰੇ ਲਈ ਵੈਸੇ ਸਰਪ੍ਰਾਈਜ਼ ਹੀ, ਵੱਡੀ ਤੇ ਸਰਪ੍ਰਾਈਜ਼ ਹੀ ਦਾ ਮੈਨੂੰ ਪਤਾ ਨਹੀਂ ਆਉਣਾ, ਛੋਟੀ ਦਾ ਮੈਨੂੰ ਪਤਾ ਹੀ ਆਉਣਾ।
ਇੱਕ ਮਿੰਟ,
ਤੇ ਵਰੁਣ ਲੈ ਕੇ ਆਇਆ ਇਹਨਾਂ ਨੂੰ ਬੱਸ ਤੇ ਪਹਿਲੀ ਵਾਰ।
ਹੋਰ ਬੀਟ ਕਰਾਂਗੀ ਤਾਂ ਹੋ ਜਾਏਗਾ।
ਕਰਦੇ ਰਹੋ ਵੀਡੀਓ ਖਾ ਲਓ।
ਨਹੀਂ ਹੋਣਾ।
ਪਹਿਲੀ ਵਾਰ ਬੱਸ ਤੇ ਆਈਆਂ ਨਾ ਤੁਸੀਂ?
ਹਾਂ
ਵੱਡੇ ਹੋ ਗਏ ਬੱਚੇ ਹੁਣ।
ਜਿੰਨੀ ਮਰਜ਼ੀ ਖਾ ਲਓ।
ਨਹੀਂ, ਮੈਨੂੰ ਆਪਣਾ ਹੀ ਖਾਣਾ।
ਇਹਨਾਂ ਨੇ ਤੇ ਹੁਣ ਕਾਂ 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 ਰੋਲੀ
ਉਹ ਥੋੜਾ ਬਣਾਏਗਾ।
ਰੁਕੋ, ਮੈਂ
ਇੱਥੇ ਪਾ ਛੱਡਣੀ ਆ ਤੇ ਆਪਾਂ ਚੱਲੀਏ।
ਤੇ ਖੋਲੋ ਜੀ ਤੁਹਾਡੀ ਕਾਫੀ।
ਆਪਣਾ ਪਾ ਲਿਆ।
ਵੇਖੋ ਸਭ
ਅਬ ਕੋ ਗਿਰੇ ਪਈ।
ਇਹ ਤਾਂ ਸ਼ੁਰੂ ਮੈਂ ਹੀ ਕੀਤੀ ਜਾਂਦਾ।
ਵਾਲ ਸੁੱਕੇ ਨਹੀਂ ਅਜੇ ਤੁਹਾਡੇ?
ਮੈਂ ਜਿੰਨੀ ਪਾਈ ਮੈਂ ਉਨੀ ਪਾਈ।
ਕੋਈ ਮੈਂ ਕਹਿੰਦਾ ਵੀਡੀਓ ਕਾਲ ਨਾ ਕੇ ਦਿਓ, ਕਾਫੀ ਬਣਾ ਕੇ ਦਿਓ ਆਪਣੇ ਵਰਗੀ।
ਹੂੰ
ਯਾਦ ਕਰਿਆ ਕਰ।
ਬੜੀ ਬਹੁਤ ਜ਼ਿਆਦਾ ਪਾਣੀ ਪਈ, ਬਸ ਬੜਾ।
ਚਲੋ, ਜਿਹੜੇ ਜਿਹੜੇ ਗਲਾਸ ਜੂਠੇ ਕਰੋਗੇ, ਸਾਫ਼ ਕਰਕੇ ਰੱਖ ਕੇ ਆਇਓ।
ਦੋ ਮਿੰਟ ਦੇ ਸਕਦੇ।
ਯਾਰ ਸਾਰਾ ਤਾਂ ਮੇਰਾ ਸਾਰਾ ਖਰਾਬ ਕਰਤਾ।
ਹੈਲੋ ਹੈਲੋ ਹੈਲੋ, ਸਾਰੇ ਜਣੇ ਮੇਰੀ ਗੱਲ ਸੁਣੋ, ਆਪਣੇ ਆਪਣੇ ਗਲਾਸ ਸਾਫ਼ ਕਰਕੇ। ਕੀ ਕਿਹਾ, ਕੀ ਕਿਹਾ, ਕੀ ਕਿਹਾ, ਕੀ ਕਿਹਾ?
ਮੈਂ ਇਹਨੂੰ ਕਹਿਣ ਡਿਆ ਹੂੰ, ਤੁਹਾਨੂੰ ਨਹੀਂ ਕਿਹਾ ਮੰਮਾ।
ਅੱਛਾ, ਇਹਨੂੰ ਕਹਿਣ ਡਿਆ। ਮੈਂ ਸਾਰਿਆਂ ਨੂੰ ਕਿਹਾ ਕਿ ਆਪਣੇ ਗਲਾਸ, ਆਪਣੀ ਸਟ੍ਰੋ।
ਭਾਜੀ, ਇਹ ਇੰਡੀਅਨ ਮੋਮ ਆ।
ਹਾਂ, ਇੰਡੀਅਨ ਮਮ ਤੇ ਫਿਰ ਕਹਿਣਾ ਕਿ ਸਾਰਾ ਆਪਣਾ ਸਾਫ਼ ਕਰਕੇ ਆਓ।
ਤੇ ਭਾਜੀ ਆਉਣ ਲੱਗਾ ਨਾ, ਸਰਪ੍ਰਾਈਜ਼ ਅਟੈਕ ਆਉਂਦਾ ਵਾ, ਪਤਾ ਨਹੀਂ ਲੱਗਦਾ ਕਿੱਧਰੋਂ ਵੱਜ ਗਈ।
ਆ ਵਾਕਈ ਸਾਵਲ, ਤੂੰ ਤੇ ਕਮਾਲ ਹੀ ਕਰ ਛੱਡੀ।
ਦੂਰੋਂ ਇਦਾਂ ਲੱਗਣ ਡਿਆ ਚਾਰ ਦਾ ਕੱਪ ਹੁੰਦਾ।
ਤੂੰ ਤੇ ਕਿਤੇ ਤੂੰ ਤੇ ਕਿਤੇ
ਹੂੰ ਉਹ ਦੂਜਾ ਮਰਤਬਾਨ।
ਅਚਾਰ ਦਾ ਉਹ ਜਿਹੜਾ ਕੋਈ ਅਚਾਰ ਦਾ ਮੁਰੱਬਾ।
ਤੂੰ ਤੇ ਕਿਤੇ ਤੂੰ ਤੇ ਕਿਤੇ ਸਟਾਰਬਕ ਵੀ ਪਿੱਛੇ ਕਰਤੀ ਭਰਾਵਾ।
ਠੀਕ ਹੈ ਦੀਦੀ, ਓਕੇ।
ਹੋਰ ਕਰ ਦੇ, ਹੋਰ ਕਰ ਦੇ।
ਹੈਂ, ਕਿਉਂ?
ਹਾਂਜੀ।
ਮੈਂ ਸਾਵਲ ਨੇ ਤੇ ਸਟਾਰਬਕ ਵੀ ਫੇਲ ਕਰਤੀ।
ਸਟਾਰ।
ਸਟਾਰਬਕਸ। ਅੱਛਾ, ਦੇਖੋ, ਔਨ ਕਰ ਲੈਂਦੇ ਜੇ ਤੇ ਤੁਸੀਂ ਕੁਛ ਨਹੀਂ ਬੰਦ ਕਰਦੇ।
ਮੈਂ ਆਪ ਕੀਤਾ, ਵੀਰ ਜੀ ਨੇ ਕੀਤਾ ਕੰਮ।
ਵੀਰ ਜੀ ਨੇ ਵੀਰ ਜੀ ਨੇ ਸਬਜ਼ੀ ਵੀ ਨੰਗੀ ਕਰਤੀ। ਚਲੋ, ਏਦਾਂ ਹੀ ਤੁਸੀਂ ਕਰਨਾ, ਮੈਂ ਚੱਲੀ ਜੇ। Okay, bye bye, good night. ਜਿੰਨੇ ਮੇਰੇ ਨਾਲ ਸੌਣਾ ਉਹ ਆ ਜਾਓ, ਜਿੰਨੇ ਨਹੀਂ ਸੌਣਾ ਤੁਹਾਡੀ ਮਰਜ਼ੀ। ਓਕੇ ਜੀ, bye bye.
I don't think so ਕੋਈ ਵੀ ਸੋਏਗਾ ਅੱਜ।
ਹੁਣ ਹੁਣ ਪੀ ਕੇ ਐਡੇ ਐਡੇ ਗਲਾਸੇ ਤੇ ਤੁਹਾਨੂੰ ਨੀਂਦ ਆ ਜਾਊਗੀ।
ਕਿਸੇ ਨੇ ਸੋਣਾ ਵੀ ਨਹੀਂ ਸੀਗਾ।
ਕਿਉਂ?
ਵੀਰ ਜੀ ਨੇ ਆਪਣਾ ਪੜਨਾ, ਮੈਂ ਆਪਣਾ ਪੜਨਾ, ਸਾਰਿਆਂ ਨੇ ਪੜਨਾ ਤੇ ਆਪਣੇ ਆਪਣਾ ਪੜਨਾ।
ਤੇ ਉਹ ਸਾਡੇ ਫੁੱਫੜ ਜੀ ਉਹ ਦਰਵਾਜ਼ੇ ਨਾਲ ਲੱਗ ਕੇ ਵੇਖਣ ਦੇ ਵੀ ਕਰਨ ਕੀ ਡੇ ਨਿਆਣੇ। ਇੱਧਰ ਵੇਖੋ ਤੇ ਇਹਨਾਂ ਦੀ ਕਾਫੀ ਤਾਂ ਵੇਖੋ ਆਗੇ।
ਸਾਵਲ ਦੀ।
ਸਟਾਰਬਕਸ ਨੂੰ ਵੀ ਫੇਲ ਕਰਨ ਦੇ। ਸਟਾਰਬਕਸ, ਸਟਾਰਬਕਸ ਆ ਵੇਖਿਓ ਸਹੀ ਆ ਕੇ। ਹਮ, ਇੱਧਰ ਵੇਖੋ।
ਵੀਟ ਦਾ ਕੁਛ ਸਹੀ ਹੋ ਗਿਆ ਆਪਾਂ ਦੇ।
ਕੀ ਬਾਤ ਹੈ!
ਸਟਰੋਂਗ ਨਹੀਂ ਹੈਗੀ ਆ ਬੜੀ ਇੰਨੀ।
ਬਾਤ ਪਾਣੀ ਨਾ ਪਾ।
ਪਾਣਾ ਮੈਂ ਥੋੜਾ।
ਹਾਂ, ਰਾਹ ਕੋ ਸਾਵਲ ਕੋ ਬਣਵਾਉਂਦੀ ਕਿ ਮੇਰੀ ਵੀ ਸੇਮ ਆਪਣੇ ਵਰਗੀ ਬਣਾ ਕੇ ਰੱਖ।
ਮੇਰਾ ਮੈਂ ਜਲੂਸ ਕੱਢ ਤੋਂ ਪਾਣੀ ਪਾਵਾਂਗੇ।
ਅੱਛਾ, ਤੇ ਹੁਣ ਹੁਣ ਕੀ ਕਰਨਾ? ਅੱਛਾ, ਜੱਪ ਕਹਿੰਦੀ ਮੇਰੀ ਵੀ ਕਰ। ਚਲੋ ਇੱਕ
ਸਾਵਲ ਨੇ ਜ਼ਿਆਦਾ ਪਾਣੀ ਪਾਤਾ।
ਮੈਂ ਬਟਨ
ਚਲੋ
ਮੈਂ ਕਹਿ
ਨਹੀਂ ਵੇਖਿਆ
ਬਣਾ ਬਣਾ।
ਕਿ ਆਪਣੇ ਲੱਗੀ ਨਾ ਇੱਕ
ਹੁੰਦਿਆ।
ਹਾਂ, ਤੇ ਤੇ ਬਣਾ ਕੇ ਦੇ ਹੁਣ ਦੀਦੀ ਨੂੰ ਵੀ ਆਪਣੇ ਵਰਗੀ। ਚਲੋ, ਓਕੇ।
ਮੈਨੂੰ ਵੀ ਬਣਾ ਕੇ ਦੇਈਂ।
ਇੱਧਰ ਵੀ ਆ ਕੇ ਕਹਿੰਦੇ ਮੈਨੂੰ ਵੀ ਬਣਾ ਕੇ ਨਹੀਂ। ਹਾਂ।